ਗੁਰੂ ਗੁਰੂ ਨਾਨਕ ਸਾਹਿਬ ਜਿੱਥੇ ਕਿਤੇ ਵੀ ਜਾਇਆ ਕਰਦੇ ਸੀ ਤਾਂ ਗੁਰੂ ਨਾਨਕ ਸਾਹਿਬ ਨੇ ਹਰ ਇੱਕ ਥਾਂ ਦੇ ਉੱਤੇ ਸਤ ਸੰਗਤ ਕਰਨ ਦੀ ਵੱਧ ਤੋਂ ਵੱਧ ਪ੍ਰੇਰਨਾ ਕੀਤੀ। ਜਿੱਥੇ ਕਿਤੇ ਸੰਗਤ ਤੋਂ ਗੁਰੂ ਨਾਨਕ ਸਾਹਿਬ ਜੀ ਵਿਦਾ ਹੋ ਕੇ ਤੁਰਦੇ ਤਾਂ ਸੰਗਤ ਆਪਣੇ ਵਾਸਤੇ ਹੁਕਮ ਪੁੱਛਦੀ ਤਾਂ ਗੁਰੂ ਨਾਨਕ ਸਾਹਿਬ ਉਹਨਾਂ ਨੂੰ ਸੰਗਤ ਕਰਨ ਵਾਸਤੇ ਹੀ ਉਪਦੇਸ਼ ਕਰਕੇ ਤੁਰਦੇ। ਆਪਣੇ ਨਗਰਾਂ ਵਿੱਚ, ਪਿੰਡਾਂ ਵਿੱਚ ਸਵੇਰੇ ਸ਼ਾਮ ਸੰਗਤ ਜ਼ਰੂਰ ਹੋਵੇ। ਤਾਂ ਸਾਡੇ ਸਿੱਖ ਧਰਮ ਦੇ ਅੰਦਰ ਇਹ ਧਰਮਸ਼ਾਲਾ ਬਣੀਆਂ ਜਿਨ੍ਹਾਂ ਦੇ ਵਿੱਚ ਸਵੇਰੇ ਅਤੇ ਸ਼ਾਮ ਸੰਗਤ ਹੋਣ ਲੱਗੀ। ਗੁਰਬਾਣੀ ਵਿੱਚ ਆਪਾਂ ਪਾਵਨ ਇਹ ਪ੍ਰਮਾਣ ਵੀ ਪੜ੍ਹਦੇ ਹਾਂ, ਮੈਂ ਬੱਧੀ ਸੱਚ ਧਰਮਸ਼ਾਲ ਹੈ, ਗੁਰਸਿੱਖਾ ਲਹਿੰਦਾ ਭਾਲ ਕੈ, ਪੈਰ ਧੋਵਾਂ ਪੱਖਾ ਫੇਰਦਾ, ਤਿਸ ਨਿਵ ਨਿਵ ਲਾਗੋਂ ਪਾਏ ਜੀਓ। ਤਾਂ ਸਾਡੇ ਸਿੱਖ ਧਰਮ ਦੇ ਵਿੱਚ ਇਹ ਜਿਹੜੀਆਂ ਧਰਮਸ਼ਾਲਾ ਬਣੀਆਂ, ਆਉਣ ਵਾਲੇ ਅਗਲੇਰੇ ਸਮੇਂ ਦੇ ਵਿੱਚ ਇਹਨਾਂ ਨੂੰ ਗੁਰਦੁਆਰਾ ਸਾਹਿਬ ਕਿਹਾ ਗਿਆ। ਤਾਂ ਗੁਰੂ ਨਾਨਕ ਸਾਹਿਬ ਜੀ ਨੇ ਜਿੱਥੇ ਕਿਤੇ ਆਪਣੇ ਸਰੀਰਕ ਜਾਮੇ ਵਿੱਚ ਮੁਬਾਰਕ ਚਰਨ ਪਾਏ ਤਾਂ ਗੁਰੂ ਨਾਨਕ ਸਾਹਿਬ ਜੀ ਤੋਂ ਅੱਗੇ ਆਉਣ ਵਾਲੇ ਸਮੇਂ ਦੇ ਅੰਦਰ ਜਿਹੜੇ ਵੀ ਜਾਮਿਆਂ ਨੇ ਆਪਣੇ ਪਾਵਨ ਚਰਨ ਪਾਏ, ਉਹਨਾਂ ਸਥਾਨਾਂ ਨੂੰ ਸਾਡੇ ਸਿੱਖ ਧਰਮ ਦੇ ਵਿੱਚ ਇਤਿਹਾਸਕ ਸਥਾਨ ਕਿਹਾ ਜਾਂਦਾ। ਤਾਂ ਇਤਿਹਾਸਕ ਸਥਾਨਾਂ ਦੀ ਲੜੀ ਦੇ ਵਿੱਚ ਮੋਗੇ ਜ਼ਿਲ੍ਹੇ ਦਾ ਇਹ ਇਤਿਹਾਸਕ ਪਿੰਡ ਤਖਤੂਪੁਰਾ ਸਾਹਿਬ ਹੈ, ਜਿੱਥੇ ਤਿੰਨ ਗੁਰੂ ਸਾਹਿਬ ਜੀ ਨੇ ਆਪਣੇ ਪਾਵਨ ਚਰਨ ਪਾਏ ਨੇ: ਗੁਰੂ ਨਾਨਕ ਸਾਹਿਬ, ਗੁਰੂ ਹਰਗੋਬਿੰਦ ਸਾਹਿਬ ਤੇ 10ਵੇਂ ਪਾਤਸ਼ਾਹ ਸ੍ਰੀ ਗੁਰੂ ਗੋਬਿੰਦ ਸਿੰਘ ਜੀ। ਗੁਰੂ ਨਾਨਕ ਸਾਹਿਬ ਜੀ ਆਪਣੀ ਦੂਸਰੀ ਉਦਾਸੀ ਵੇਲੇ 1510 ਈਸਵੀ ਦੇ ਲਗਭਗ ਧਰਮਕੋਟ ਤੋਂ ਹੁੰਦੇ ਹੋਏ ਇਸ ਸਥਾਨ ਵਿਖੇ ਪਹੁੰਚਦੇ ਨੇ। ਇੱਥੇ ਰਾਜਾ ਭਰਥਰ ਜੋਗੀ ਦੇ ਨਾਲ ਗੁਰੂ ਨਾਨਕ ਸਾਹਿਬ ਜੀ ਦੀ ਵਿਚਾਰ ਚਰਚਾ ਹੋਈ ਹੈ। ਤਾਂ ਮੀਰੀ ਪੀਰੀ ਦੇ ਮਾਲਕ ਗੁਰੂ ਹਰਗੋਬਿੰਦ ਸਾਹਿਬ ਜੀ ਕਿਉਂਕਿ ਡਰੋਲੀ ਭਾਈ ਆਇਆ ਕਰਦੇ ਸੀ, ਉਹਨਾਂ ਦੇ ਸਾਲੀ ਸਾਢੂ ਡਰੋਲੀ ਭਾਈ ਦੇ ਰਹਿਣ ਵਾਲੇ ਸੀ। ਇੱਥੋਂ ਜਾਂਦਿਆਂ ਹੋਇਆਂ ਹੀ ਗੁਰੂ ਸਾਹਿਬ ਜੀ ਨੇ ਮਹਿਰਾਜ ਦੀ ਜੰਗ ਕੀਤੀ ਹੈ। ਗੁਰੂ ਨਾਨਕ ਸਾਹਿਬ ਜੀ ਦੇ ਦਰਬਾਰ ਹਾਲ ਦੇ ਬਿਲਕੁਲ ਨੇੜੇ ਗੁਰੂ ਹਰਗੋਬਿੰਦ ਸਾਹਿਬ ਜੀ ਦਾ ਗੁਰਦੁਆਰਾ ਸਾਹਿਬ ਇੱਥੇ ਸੁਸ਼ੋਭਿਤ ਹੈ, ਸੁੰਦਰ ਅਸਥਾਨ ਬਣੇ ਹੋਏ ਨੇ। ਤਾਂ ਫਿਰ 10ਵੇਂ ਪਾਤਸ਼ਾਹ ਗੁਰੂ ਗੋਬਿੰਦ ਸਿੰਘ ਜੀ, ਜਿਨ੍ਹਾਂ ਦੇ ਜੀਵਨ ਵਿੱਚ ਚਮਕੌਰ ਦੀ ਇੱਕ ਵੱਡੀ ਜੰਗ ਹੋਈ ਹੈ, ਜਿਹਦੇ ਵਿੱਚ ਤਕਰੀਬਨ 10 ਲੱਖ ਨੇ ਘੇਰਾ ਪਾਇਆ ਦਸ਼ਮੇਸ਼ ਪਾਤਸ਼ਾਹ ਗੁਰੂ ਗੋਬਿੰਦ ਸਿੰਘ ਜੀ ਨੂੰ, ਜਿਸ ਵੇਲੇ ਗੁਰੂ ਸਾਹਿਬ ਜੀ ਦੇ ਕੋਲ ਲਗਭਗ 40 ਦੇ ਕਰੀਬ ਸਿੰਘ ਸਨ ਕੇਵਲ। ਤਾਂ ਇਹ ਇਤਿਹਾਸ ਦੇ ਵਿੱਚ ਇੱਕ ਬਹੁਤ ਵੱਡੀ ਲਾਸਾਨੀ ਮਿਸਾਲੀ ਇੱਕ ਜੰਗ ਹੋ ਨਿਬੜੀ ਹੈ। ਉਸ ਜੰਗ ਤੋਂ ਉਪਰੰਤ ਗੁਰੂ ਸਾਹਿਬ ਜੀ ਰਵਾਨਾ ਹੋਏ ਨੇ ਤਾਂ ਵੱਖ-ਵੱਖ ਪਿੰਡਾਂ ਵਿੱਚ ਦੀ ਹੁੰਦੇ ਹੋਏ ਗੁਰੂ ਸਾਹਿਬ ਜੀ ਇੱਥੇ ਤਖਤੂਪੁਰਾ ਸਾਹਿਬ ਵਿਖੇ ਪੁੱਜਦੇ ਨੇ। ਗੁਰੂ ਗੋਬਿੰਦ ਸਿੰਘ ਜੀ ਦੀ ਯਾਦ ਵਿੱਚ ਵੀ ਇੱਥੇ ਇੱਕ ਸੁੰਦਰ ਸਥਾਨ ਗੁਰਦੁਆਰਾ ਸਾਹਿਬ ਬਣਿਆ ਹੋਇਆ। ਇਤਿਹਾਸਕਾਰਾਂ ਦਾ ਕਹਿਣਾ ਵੀ ਇੱਥੇ ਘੋੜੇ ਦੇ ਸੁੰਮ ਦੇ ਨਾਲ ਗੁਰੂ ਸਾਹਿਬ ਜੀ ਨੇ ਜਲ ਪ੍ਰਗਟ ਕੀਤਾ।
ਸਾਂਝਾ ਇੱਕ ਸਰੋਵਰ ਬਣਿਆ ਹੋਇਆ, ਆਸੇ-ਪਾਸੇ ਇੱਕੋ ਹੀ ਕੰਪਲੈਕਸ ਦੇ ਵਿੱਚ, ਇੱਕੋ ਚਾਰ ਦੀਵਾਰੀ ਵਿੱਚ ਇਹ ਤਿੰਨੇ ਗੁਰਦੁਆਰਾ ਸਾਹਿਬ ਸੁਸ਼ੋਭਿਤ ਨੇ। ਮੱਸਿਆ ਦੇ ਦਿਹਾੜੇ ਤੇ, ਸੰਗਰਾਂਦ ਦੇ ਦਿਹਾੜੇ ਤੇ ਸੰਗਤ ਇੱਥੇ ਦਰਸ਼ਨ ਦੀਦਾਰ ਕਰਨ ਵਾਸਤੇ ਪਹੁੰਚਦੀ ਹੈ। ਹੁਣ ਐਤਵਾਰ ਦੇ ਦਿਨ ਤੇ ਵੀ ਸੰਗਤ ਦਰਸ਼ਨ ਕਰਨ ਵਾਸਤੇ ਪਹੁੰਚਣ ਲੱਗੀ ਹੈ। ਤਾਂ ਮਾਘੀ ਦਾ ਜਿਹੜਾ ਜੋੜ ਮੇਲਾ, ਜਿੱਥੇ ਮੁਕਤਸਰ ਸਾਹਿਬ ਦੀ ਧਰਤੀ ਤੇ ਪਹਿਲੇ ਨੰਬਰ ਤੇ ਸਜਦਾ, ਪੁਰਾਣੇ ਸਮੇਂ ਤੋਂ ਲੈ ਕੇ ਵੱਡੀ ਇੱਕ ਇਕੱਤਰਤਾ ਸਿੱਖ ਸੰਗਤਾਂ ਦੀ ਹੁੰਦੀ ਹੈ। ਨਾਨਕ ਨਾਮ ਲੇਵਾ ਸੰਗਤਾਂ ਦੂਰ ਨੇੜੇ ਤੋਂ ਚੱਲ ਕੇ ਵੱਡੇ ਜੋੜ ਮੇਲੇ ਦੇ ਰੂਪ ਦੇ ਵਿੱਚ ਜਿੱਥੇ ਮੁਕਤਸਰ ਸਾਹਿਬ ਜੁੜਦੇ ਆ, ਤਾਂ ਉੱਥੇ ਮੁਕਤਸਰ ਸਾਹਿਬ ਤੋਂ ਬਾਅਦ ਆਪਾਂ ਤਖਤੂਪੁਰਾ ਸਾਹਿਬ ਦਾ ਨਾਮ ਜਿਹੜਾ ਹੈ ਮਾਘੀ ਜੋੜ ਮੇਲੇ ਵਾਸਤੇ ਕਹਿ ਸਕਦੇ ਹਾਂ। 14 ਤਰੀਕ ਤੋਂ ਲੈ ਕੇ 17 ਤਰੀਕ ਤੱਕ ਬਹੁਤ ਵੱਡਾ ਜੋੜ ਮੇਲਾ ਇਹ ਭਰਦਾ, ਦੂਰ ਨੇੜੇ ਤੋਂ ਚੱਲ ਕੇ ਵੱਡੀ ਗਿਣਤੀ ਵਿੱਚ ਸੰਗਤਾਂ ਇੱਥੇ ਪਹੁੰਚਦੀਆਂ ਨੇ। ਪੁਰਾਣੇ ਸਮਿਆਂ ਤੋਂ ਲੈ ਕੇ, ਬਜ਼ੁਰਗਾਂ ਦੇ ਵੇਲੇ ਤੋਂ ਲੈ ਕੇ ਹੀ ਆਪਾਂ ਸੁਣਦੇ ਆ ਰਹੇ ਹਾਂ ਕਿ ਇਹ ਜੋੜ ਮੇਲਾ ਇਸੇ ਤਰ੍ਹਾਂ ਲਗਾਤਾਰ ਭਰਦਾ ਤੁਰਿਆ ਆ ਰਿਹਾ। ਤਾਂ ਵੱਧ ਤੋਂ ਵੱਧ ਅਸੀਂ ਸੰਗਤ ਨੂੰ ਅਪੀਲ ਕਰਾਂਗੇ, ਜਿਹੜੀ ਸੰਗਤ ਨੇ ਦੂਰ ਨੇੜੇ ਤੋਂ ਹਜੇ ਇਸ ਸਥਾਨ ਦੇ ਦਰਸ਼ਨ ਨਹੀਂ ਕੀਤੇ, ਉਹਨਾਂ ਨੂੰ ਬੇਨਤੀ ਕਰਾਂਗੇ ਕਿ ਤਿੰਨ ਗੁਰੂ ਸਾਹਿਬਾਨਾਂ ਦੇ ਪਾਵਨ ਚਰਨਾਂ ਨਾਲ ਇਤਿਹਾਸਕ ਇਸ ਸਥਾਨ ਵਿਖੇ ਆਪ ਜੀ ਦਰਸ਼ਨ ਕਰਨ ਵਾਸਤੇ ਜ਼ਰੂਰ ਪਹੁੰਚੋ। ਆਪ ਜੀ ਦੇ ਚੈਨਲ ਦਾ ਇੱਥੇ ਪਹੁੰਚਣ ਤੇ ਅਸੀਂ ਗੁਰਦੁਆਰਾ ਸਾਹਿਬ ਦੇ ਪ੍ਰਬੰਧ ਵੱਲੋਂ, ਸਮੂਹ ਨਗਰ ਵੱਲੋਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।